ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਵਿੱਚੋਂ ਅੱਜ ਦਾ ਟੌਪਿਕ ਆਪਾਂ ਨੇ ਲੈਣਾ ਹੈ ਗੁਰੂ ਨਾਨਕ ਸਾਹਿਬ ਜੀ ਦੁਆਰਾ ਉਦਾਸੀਆਂ ਦੀ ਸ਼ੁਰੂਆਤ, ਧਨਾਡ ਦੁਨੀ ਚੰਦ ਜੀ ਬਾਰੇ ਵੀ ਡਿਸਕਸ ਕਰਾਂਗੇ। ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਤੋਂ ਸੈਂਕੜਾ ਸਾਲਾਂ ਪਹਿਲਾਂ ਹੀ ਅੰਧ ਵਿਸ਼ਵਾਸ, ਪਾਖੰਡ, ਸਮਾਜਿਕ ਕੁਰੀਤੀਆਂ ਫੈਲੀਆਂ ਹੋਈਆਂ ਸੀ। ਗੁਰੂ ਸਾਹਿਬ ਜੀ ਨੇ ਇਹ ਸਾਰੇ ਹਾਲਾਤ ਬਦਲਣ ਦਾ ਮਨ ਬਣਾ ਲਿਆ ਸੀ। ਪ੍ਰਿੰਸੀਪਲ ਸਾਹਿਬ ਸਿੰਘ ਜੀ ਦੇ ਹਵਾਲੇ ਅਨੁਸਾਰ ਗੁਰੂ ਨਾਨਕ ਸਾਹਿਬ ਜੀ ਨੇ ਤਿੰਨ ਉਦਾਸੀਆਂ ਕੀਤੀ। ਪਹਿਲੀ ਉਦਾਸੀ ਹਿੰਦੂ ਤੀਰਥਾਂ ਵੱਲ ਸਤੰਬਰ 1507 ਈਸਵੀ ਤੋਂ ਨਵੰਬਰ 1515 ਈਸਵੀ ਤੱਕ। ਦੂਜੀ ਉਦਾਸੀ ਸੁਮੇਰ ਪਰਬਤ ਵੱਲ 1517 ਈਸਵੀ ਤੋਂ 1518 ਦੇ ਅੱਧ ਤੱਕ। ਤੀਜੀ ਉਦਾਸੀ ਇਸਲਾਮ ਦੇ ਧਰਮ ਸਥਾਨਾਂ ਦੀ 1518 ਤੋਂ ਲੈ ਕੇ ਨਵੰਬਰ 1521 ਤੱਕ। ਉਦਾਸੀਆਂ ਬਾਰੇ ਸਤਿਗੁਰਾਂ ਜੀ ਨੇ ਸਪਸ਼ਟ ਕੀਤਾ ਕਿ ਉਦਾਸੀਆਂ ਜਗਤ ਵੱਲੋਂ ਓਪਰਾ ਮਤਾ ਉਦਾਸੀ ਕਰਕੇ ਨਹੀਂ ਸਨ, ਸਗੋਂ ਭੁੱਲੇ ਭਟਕੇ ਜੀਵਾਂ ਨੂੰ ਸੱਚ ਧਰਮ ਦਾ ਮਾਰਗ ਦਿਖਾ ਕੇ ਉਹਨਾਂ ਦੇ ਉਧਾਰ ਲਈ ਸਨ। ਇਹਨਾਂ ਦਾ ਉਦੇਸ਼ ਸੱਚੇ ਧਾਰਮਿਕ ਪੁਰਸ਼ਾਂ ਦੀ ਖੋਜ ਕਰਕੇ ਗਲਤ ਕੰਮਾਂ ਵਿੱਚ ਰੁੱਝੇ ਹੋਏ ਧਾਰਮਿਕ ਆਗੂਆਂ ਨੂੰ ਠੀਕ ਰਾਹ ਦਿਖਾ ਕੇ ਉਹਨਾਂ ਨੂੰ ਸੜਦੇ ਬਲਦੇ ਤਪਦੇ ਸੰਸਾਰ ਵਿੱਚੋਂ ਗੁਰਮਤਿ ਗਿਆਨ ਰਾਹੀਂ ਠੰਡ ਵਰਤਾਉਣ ਦੇ ਕੰਮ ਵਿੱਚ ਲਾਉਣਾ ਸੀ। ਇੱਥੇ ਜੋ ਧਾਰਮਿਕ ਆਗੂਆਂ ਦੀ ਗੱਲ ਹੋਈ ਹੈ ਨਾ, ਪ੍ਰਸ਼ਨ ਉੱਠਦਾ ਕਿ ਅੱਜ ਦੇ ਧਾਰਮਿਕ ਆਗੂਆਂ ਨੂੰ ਗੁਰੂ ਦੀ ਗੱਲ ਯਾਦ ਆ? ਇਸ ਲਾਈਨ ਤੇ ਵਿਚਾਰ ਜ਼ਰੂਰ ਕਰੀਏ। ਹੁਣ ਗੁਰੂ ਸਾਹਿਬ ਜੀ ਆਪਣੇ ਮਿਸ਼ਨ ਵੱਲ ਵਧਣ ਲਈ ਮੋਦੀਖਾਨੇ ਦੀ ਨੌਕਰੀ ਛੱਡ ਕੇ ਸਤੰਬਰ 1507 ਈਸਵੀ ਵਿੱਚ ਸੁਲਤਾਨਪੁਰ ਤੋਂ ਤਲਵੰਡੀ ਵੱਲ ਆਪਣੀ ਪਹਿਲੀ ਉਦਾਸੀ ਲਈ ਤੁਰ ਪਏ। ਭਾਈ ਮਰਦਾਨਾ ਜੀ ਵੀ ਨਾਲ ਨਾਲ ਤੁਰ ਪਏ। ਹੁਣ ਗੱਲ ਕਰਦੇ ਹਾਂ ਦੁਨੀ ਚੰਦ ਵਾਲੀ ਸਾਖੀ ਦੀ। ਗੁਰੂ ਸਾਹਿਬ ਜੀ ਸੁਲਤਾਨਪੁਰ ਤੋਂ ਚੱਲ ਕੇ ਲਾਹੌਰ ਆ ਗਏ। ਇੱਥੇ ਹੀ ਇੱਕ ਧਨਾਢ ਖੱਤਰੀ ਦੁਨੀ ਚੰਦ ਆਪਣੇ ਮਰੇ ਹੋਏ ਮਾਤਾ ਪਿਤਾ ਜੀ ਦੀ ਆਤਮਿਕ ਸ਼ਾਂਤੀ ਲਈ ਸਰਾਧ ਕਰ ਰਿਹਾ ਸੀ। ਸਰਾਧ ਇੱਕ ਸਾਲ ਦੇ ਵਿੱਚ ਇੱਕ ਵਾਰ ਆਉਂਦੇ ਹਨ। 16 ਦਿਨ ਉਹਨਾਂ ਦਾ ਜਿਹੜਾ ਹੈਗਾ ਟਾਈਮ ਪੀਰੀਅਡ ਹੁੰਦਾ ਹੈ, ਜੋ ਭਾਦੋ ਸੁਦੀ 15 ਤੋਂ ਅੱਸੂ ਵਦੀ 15 ਤੱਕ ਅਥਵਾ ਅੱਸੂ ਦੀ ਪੁੰਨਿਆ ਤੋਂ ਲੈ ਕੇ ਮੱਸਿਆ ਤੱਕ ਬਣਦੇ ਹਨ। ਇਹ ਮੰਨਿਆ ਜਾਂਦਾ ਹੈ ਇਹਨਾਂ ਦਿਨਾਂ ਦੇ ਵਿੱਚ ਜੋ ਦਾਨ ਪੁੰਨ ਪੰਡਿਤ ਨੂੰ ਦਿੰਦੇ ਆ, ਉਹ ਪਿੱਤਰ ਲੋਕ ਯਾਨੀ ਉਹਨਾਂ ਦੇ ਮਰੇ ਹੋਏ ਮਾਤਾ ਪਿਤਾ ਕੋਲ ਪਹੁੰਚ ਰਿਹਾ। ਗੁਰੂ ਸਾਹਿਬ ਜੀ ਨੇ ਦੱਸਿਆ ਕਿ ਪਿੱਤਰ ਲੋਕ ਨਾਮ ਦੀ ਕੋਈ ਚੀਜ਼ ਨਹੀਂ ਹੈ, ਸਾਡਾ ਭੁਲੇਖਾ ਹੈ ਬਸ।
ਗੁਰੂ ਸਾਹਿਬ ਜੀ ਨੇ ਦੁਨੀ ਚੰਦ ਜੀ ਨੂੰ ਸਮਝਾਇਆ ਕਿ ਇੱਕ ਸੂਈ ਜਿੰਨੀ ਚੀਜ਼ ਵੀ ਮਰਨ ਤੋਂ ਬਾਅਦ ਯੂਜ਼ ਨਹੀਂ ਕੀਤੀ ਜਾ ਸਕਦੀ, ਫਿਰ ਇਹ ਸਭ ਪਦਾਰਥ ਕਿਵੇਂ ਪੋਸੀਬਲ ਨੇ? ਮਾਪਿਆਂ ਦੀ ਸੇਵਾ ਉਹਨਾਂ ਦੇ ਜਿਉਂਦੇ ਜੀ ਕਰਨੀ ਚਾਹੀਦੀ ਆ। ਨਾਲ ਹੀ ਇਹ ਵੀ ਸਮਝਾਇਆ ਕਿ ਤੇਰਾ ਇਕੱਠਾ ਕੀਤਾ ਧਨ ਵੀ ਤੇਰੇ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ ਹੈ। ਆਪਣੀ ਜ਼ਰੂਰਤ ਲਈ ਰੱਖਣ ਤੋਂ ਬਾਅਦ ਜਿਹੜਾ ਧਨ ਬਚਦਾ ਹੈ, ਜਿਹੜਾ ਪੈਸਾ ਬਚਦਾ ਹੈ, ਉਸ ਨੂੰ ਗਰੀਬਾਂ ਤੇ ਲੋੜਵੰਦਾਂ ਵਿੱਚ ਵੰਡ ਦੇ। ਗਰੀਬ ਕਾ ਮੂੰਹ ਗੁਰੂ ਕੀ ਗੋਲਕ, ਯਾਦ ਹੈ ਨਾ ਜੀ ਸਭ ਨੂੰ? ਗੁਰੂ ਸਾਹਿਬ ਜੀ ਦੀ ਗੱਲ ਹੁਣ ਦੁਨੀ ਚੰਦ ਸਮਝ ਚੁੱਕਿਆ ਸੀ। ਕੀ ਅਸੀਂ ਗੁਰੂ ਸਾਹਿਬ ਜੀ ਦੀ ਗੱਲ ਸਮਝੇ ਹਾਂ? ਇੱਥੇ ਸਾਡੇ ਲਈ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਕਿੰਨਾ ਕੁ ਗੁਰੂ ਦੀ ਗੱਲ ਮੰਨਦੇ ਹਾਂ। ਇਹ ਸਾਖੀ ਇੱਕ ਕਹਾਣੀ ਵਾਂਗੂੰ ਸੁਣਨੀ ਤੇ ਪੜ੍ਹਨੀ ਨਹੀਂ ਹੈ, ਸਗੋਂ ਇਸ ਤੋਂ ਸਿੱਖ ਲੈਣੀ ਆ। ਅੱਜ ਸਾਨੂੰ ਵੀ ਦੁਨੀ ਚੰਦ ਤੋਂ ਸਿੱਖ ਲੈਣੀ ਚਾਹੀਦੀ ਆ। ਗੁਰੂ ਦੀ ਗੱਲ ਮੰਨੀਏ ਤੇ ਆਪਣੇ ਜੀਵਨ ਵਿੱਚ ਅੱਗੇ ਵਧੀਏ। ਇਸ ਸਾਖੀ ਤੋਂ ਇਹੋ ਨਿਸ਼ਕਰਸ਼ ਨਿਕਲਦਾ ਹੈ ਕਿ ਜਿੰਨੀ ਲੋੜ ਹੈ ਉਨੀ ਚੀਜ਼ਾਂ ਜਾਂ ਧਨ ਦੌਲਤ ਦੀ ਵਰਤੋਂ ਜ਼ਰੂਰ ਕਰੋ। ਬੇਵਜ੍ਹਾ ਲਾਲਚ ਨਾ ਕਰੀਏ ਤੇ ਕਰਮ ਕਾਂਡਾਂ ਤੋਂ ਵੀ ਗੁਰੇਜ਼ ਕਰੀਏ। ਸੱਚ ਤੇ ਗਿਆਨ ਦਾ ਸਹਾਰਾ ਲੈ ਕੇ ਆਪਣੇ ਜੀਵਨ ਵਿੱਚ ਅੱਗੇ ਵਧੀਏ। ਧੰਨਵਾਦ ਜੀ। ਇਹ ਸਨ ਅੱਜ ਦੀਆਂ ਵਿਚਾਰਾਂ। ਅਗਲੀਆਂ ਵਿਚਾਰਾਂ ਅਸੀਂ ਅਗਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।